ਅੱਜ ਦੇ ਨਵੇਂ ਬਲੌਗ ਦੇ ਵਿੱਚ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਸਤਨਾਮ ਸਿੰਘ। ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ Innova Krista Toyota ਦੀ ਗੱਡੀ। ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੀ ਗੱਡੀ ਆ ਦੋਸਤੋ। ਸੀਟ ਕਵਰ ਬਿਲਕੁਲ ਓਕੇ ਨੇ, ਜਮੀ ਓਰੀਜਨਲ ਗੱਡੀ ਆ ਦੋਸਤੋ। ਦੋਸਤੋ, ਇਹ ਗੱਡੀ 2017 ਮਾਡਲ ਆ, PB 11 number ਆ, ਪਟਿਆਲੇ ਦਾ ਦੋਸਤੋ ਇਹਦਾ ਨੰਬਰ ਆ। ਤੁਸੀਂ ਸਾਈਡਾਂ ਚੈੱਕ ਕਰ ਸਕਦੇ ਹੋ, ਬਿਲਕੁਲ ਓਕੇ ਆ, ਕੋਈ ਲੱਗੀ ਵੱਜੀ ਨਹੀਂ, ਕੋਈ ਐਕਸੀਡੈਂਟ ਨਹੀਂ ਹੈਗੀ। ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ ਇਹ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਟਾਇਰ ਬਿਲਕੁਲ ਨਵੇਂ ਨੇ, ਲਾਏ ਲੱਗੇ ਹੋਏ ਨੇ। ਓਰੀਜਨਲ ਏਜੰਸੀ ਕਨੀਓਂ ਸਾਰਾ ਕੁਛ ਇਹਦਾ ਕੰਮਕਾਰ ਏਜੰਸੀ ਦੇ ਵਿੱਚੋਂ ਹੁੰਦਾ, ਔਨ ਰਿਕਾਰਡ। ਬਹੁਤ ਸੋਹਣੀ ਗੱਡੀ ਆ, ਤੁਸੀਂ ਦੇਖ ਸਕਦੇ ਹੋ। ਪਹਿਲੇ ਨਾਮ ਆ ਦੋਸਤੋ, ਬਾਈ ਜੀ ਨੇ ਨਵੀਂ ਕਢਾਈ ਸੀ ਗੱਡੀ ਇਹ। ਦੋਸਤੋ, ਇਹ ਗੱਡੀ ਤੁਸੀਂ ਨਾਭੇ ਸ਼ਹਿਰ ਦੇ ਵਿੱਚ ਖੜੀ ਆ, ਜੇ ਕਿਸੇ ਨੇ ਲੈਣੀ ਆ, ਬਾਈ ਜੀ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਜੀ ਨਾਲ ਤੁਸੀਂ ਫੋਨ ਕਰਕੇ ਸਾਰੀ ਗੱਲਬਾਤ ਕਰ ਸਕਦੇ ਹੋ। ਜੋ ਇਹਦੀ ਬਾਈ ਜੀ ਕਨੀਓਂ ਡਿਮਾਂਡ ਰੱਖੀ ਗਈ ਆ, 12,99,000 ਬਾਈ ਜੀ ਕਨੀਓਂ ਡਿਮਾਂਡ ਰੱਖੀ ਗਈ ਆ। ਨੰਬਰ 2 ਦੇ ਉੱਪਰ ਜਿਹੜਾ ਕੋਈ ਵੀਡੀਓ ਸ਼ੇਅਰ ਕਰਕੇ ਜਾਊਗਾ, ਉਹਨੂੰ ਬਾਈ ਜੀ ਡਿਸਕਾਊਂਟ ਦੇਣਗੇ ਬਹੁਤ ਵਧੀਆ। ਲੈ ਵੀ ਦੋਸਤੋ, ਵੀਡੀਓ ਸ਼ੇਅਰ ਕਰਕੇ ਬਾਈ ਜੀ ਲਵੇ ਵਗ ਜਿਓ, ਤੁਹਾਨੂੰ ਵੱਧ ਤੋਂ ਵੱਧ ਡਿਸਕਾਊਂਟ ਕਰਕੇ ਦੇਣਗੇ, ਤੇਲ ਦੀ ਟੈਂਕੀ ਭਰਾ ਕੇ ਦੇਣਗੇ। ਜੇ ਕੋਈ ਲੈ ਕੇ ਜਾਊਗਾ ਗੱਡੀ ਤੇ ਡਿਸਕਾਊਂਟ ਵੱਧ ਤੋਂ ਵੱਧ ਕਰਨਗੇ ਤੇ ਤੇਲ ਦੀ ਟੈਂਕੀ ਫੁੱਲ ਕਰਾ ਕੇ ਦੇਣਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਇਸੇ ਚੈਨਲ ਦੇ ਉੱਪਰ ਸਾਡੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ। ਕਮੈਂਟ ਕਰਕੇ ਆਪਣੀ ਰਾਏ ਤੁਸੀਂ ਦੇ। ਹਾਂਜੀ, ਧੰਨਵਾਦ ਵੀਡੀਓ ਦੇਖਣ ਵਾਸਤੇ। ਇਸੇ ਤਰ੍ਹਾਂ ਸਾਡੇ ਪੇਜ ਨਾਲ ਜੁੜੇ ਰਹੋ ਜੀ। ਧੰਨਵਾਦ ਸਾਰੇ ਦੋਸਤਾਂ ਨੂੰ ਵੀਡੀਓ ਦੇਖਣ ਵਾਸਤੇ।